डाबर राइट साइड राइट साइड ਨਪਰੀ ਸਿੰਘ ਆ ਸਰਪ੍ਰੀਖੋ ਤੁਹਾਨੂੰ ਭਾਈ ਜੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਮਹਾਰਾਜ ਦੀ ਇਸ ਵਰਸਾਈ ਹੋਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਉਰੇ ਨਤਮਸਟਕ ਹੋਣ ਲਈ ਪਹੁੰਚੇ ਆ ਨਿਮਾਣੇ ਸਿੱਖ ਵਜੋਂ ਪਹੁੰਚੇ ਆ ਸਿਰ ਝੁਕਾ ਕੇ ਪਹੁੰਚੇ ਆ ਮੇਰੇ ਮਹਿਕਮੇ ਪੰਜਾਬ ਦੇ ਟੂਰਿਜ਼ਮ ਐਂਡ ਕਲਚਰ ਵਿਭਾਗ ਨੂੰ ਸੈਰਸਪਟਾ ਤੇ ਸਾਡਾ ਜਿਹੜਾ ਸੱਭਿਆਚਾਰਕ ਵਿਭਾਗ ਆ ਉਹਨੂੰ ਇੱਕ ਚਿੱਠੀ ਪ੍ਰਾਪਤ ਹੋਈ ਸੀ ਅ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਕਤਰੇਟ ਚੋਂ ਜਿਹਦੇ ਵਿੱਚ ਜੋ ਭਾਈ ਜੈਤਾ ਜੀ ਦਾ ਮੈਮੋਰੀਅਲ ਭਾਈ ਜੀਵਨ ਸਿੰਘੀ ਦਾ ਜੋ ਮੈਮੋਰੀਅਲ ਸ੍ਰੀ ਨਾਨਨਪੁਰ ਸਾਹਿਬ ਵਿਖੇ ਅਸੀਂ ਤਿਆਰ ਕਰਵਾਇਆ ਉਹਦੇ ਵਿੱਚ ਇੱਕ ਕੋਈ ਤਸਵੀਰ ਸੀ ਜਿਸ ਤਸਵੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਸ਼ਾ ਅ ਪੰਜ ਪਿਆਰਿਆਂ ਨੂੰ ਜੋ ਅੰਮ੍ਰਿਤ ਛਕਾ ਰਹੇ ਨੇ ਉਹਦੇ ਵਿੱਚ ਮਹਾਰਾਜ ਦੇ ਪੈਰਾਂ ਦੇ ਵਿੱਚ ਜੋੜੇ ਪਾਏ ਹੋਏ ਦਿਖਾ ਦਿੱਤੇ ਗਏ ਸਨ ਤੇ ਉਸ ਸੰਬੰਧ ਵਿੱਚ ਮੈਨੂੰ ਚਿੱਠੀ ਮਿਲੀ ਸੀ ਜਿਵੇਂ ਸਾਨੂੰ ਚਿੱਠੀ ਮਿਲੀ ਸੀ ਉਹ ਤਾਂ ਅਸੀਂ 1 ਘੰਟੇ ਦੇ ਵਿੱਚ ਵਿੱਚ ਉਹ ਤਸਵੀਰ ਉੱਥੋਂ ਠੀਕ ਕਰਵਾਤੀ ਸੀਗੀ ਇੱਕ ਦੋ ਉਹਨਾਂ ਦੀਆਂ ਹੋਰ ਕੁਐਰੀ ਸਿਗੀਆਂ ਮਤਲਬ ਕਿ ਵੀ ਇਹਨੂੰ ਠੀਕ ਕਰਾਣੀਆਂ ਚਾਹੀਦੀਆਂ ਉਹ ਵੀ ਅਸੀਂ ਉਹਦੇ ਤੇ ਕੰਮ ਚੱਲ ਰਿਹਾ ਕੁਛ ਅਸੀਂ ਠੀਕ ਕਰਵਾਤੀਆਂ ਕੁਛ ਦੇ ਉੱਤੇ ਕੰਮ ਚੱਲ ਰਿਹਾ ਤੇ ਇਸ ਦੇ ਵਿੱਚ ਜਦੋਂ ਅਸੀਂ ਇਹਦਾ ਕੰਮ ਸ਼ੁਰੂ ਕੀਤਾ ਸੀਗਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਸਤਕਾਰਯੋਗ ਰਾਗਿਨੀ ਸ਼ਰਮਾ ਜੀ ਉਹ ਇਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਤਰ੍ਹਾਂ ਨਾਲ ਐਡਵਾਈਜ਼ਰ ਲਾਏ ਗਏ ਸੀਗੇ ਠੀਕ ਹੈ ਜੀ ਸਾਡੇ ਕੋਲ ਇੱਕ ਇੱਕ ਜੋ ਚਿੱਠੀ ਰਾਗਿਨੀ ਸ਼ਰਮਾ ਜੀ ਦੁਆਰਾ ਤੇ ਜੋ ਉਹਨਾਂ ਨਾਲ ਸਾਡੀ ਮਤਲਬ ਕਿ ਮੈਸੇਜ ਤੇ ਵੀ ਗੱਲਬਾਤ ਹੋਈ ਆ ਉਹ ਪਲੱਸ ਇਸ ਦੇ ਨਾਲ ਨਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਪੂਰਾ ਜੋ ਲੂਪ ਚ ਲੈ ਕੇ ਜਿੰਮੇ ਉਹਨਾਂ ਨੂੰ ਚੱਲੇ ਆ ਉਹਨਾਂ ਦੇ ਕੰਮ ਦੀ ਸ਼ੁਰੂਆਤੀ ਚਿੱਠੀ ਤੇ ਸੰਬੰਧ ਹੋਣ ਤੋਂ ਬਾਅਦ ਦੀਆਂ ਚਿੱਠੀਆਂ ਜਿਹੜੀਆਂ ਸੀਗੀਆਂ ਉਹ ਸਾਰੀਆਂ ਅੱਜ ਜਣੇ ਕਿ ਅਸੀਂ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਸਤਕਾਰਯੋਗ ਸਕੱਤਰੇਤ શ્રી ਅਕਾਲਤਖਬ ਸਾਹਿਬ ਵਿਖੇ ਦੇਖੀ ਜਾਵਾਂਗੇ ਔਰ ਮੇਰੀ ਤਾਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਵੀ ਆਪਾਂ ਇਸ ਮੈਟਰ ਨੂੰ ਕੋਈ ਪੋਲਿਟਿਸੀਸਾਈਜ਼ ਨਹੀਂ ਕਰਨਾ ਠੀਕ ਹੈ ਉਹਨਾਂ ਨੇ ਸਾਡੇ ਤੋਂ ਪੁੱਛਿਆ ਸਾਡਾ ਫਰਜ਼ ਬਣਦਾ ਅਸੀਂ ਸੱਚ ਝੁਕਾ ਕੇ ਇਹਦੇ ਉੱਤੇ ਜਵਾਬ ਦੇਣਾ ਸਾਡਾ ਫਰਜ਼ ਬਣਦਾ ਸੋ ਮੈਂ ਤਾਂ ਅੱਜ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਤੇ ਮੈਂ ਤਾਂ ਜੁਰੇ ਚੱਲ ਕੇ ਆਏ ਆਂ ਔਰ ਜੇ ਕਿਤੇ ਜਾਣੇ ਅਣਜਾਣੇ ਚ ਫੇਰ ਵੀ ਕੋਈ ਗਲਤੀ ਹੋਈ ਹੋਵੇ ਦੋ ਵਾਰ ਨਹੀਂ 100 ਵਾਰ ਸਿਰ ਝਕਾ ਕੇ ਅਸੀਂ ਇਸ ਗੱਲ ਦੇ ਉੱਤੇ ਮਾਫੀ ਮੰਗਦੇ ਔਰ ਅੱਗੇ ਨੂੰ ਵੀ ਮੈਂ ਆਪਣੇ ਵਿਭਾਗ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰਤੇ ਭਈ ਜਿੱਥੇ ਵੀ ਚਾਹੇ ਹੁਣ ਮਤਲਬ ਐਸਜੀਪੀਸੀ ਨਾਲ ਤਾਂ ਸਾਡਾ ਜੋ ਰਾਫਤਾ ਹੈ ਹੀ ਹੈ ਇਸ ਤੋਂ ਇਲਾਵਾ ਅੱਗੇ ਨੂੰ ਜੇ ਸਾਡੇ ਨਾਲ ਕੋਈ ਐਡਵਾਈਜ਼ਰ ਲਗਾਇਆ ਜਾਂਦਾ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਲਾਇਆ ਜਾਵੇ ਯਾ ਸਾਡੇ ਜਿਹਨੇ ਧਾਰਮਿਕ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਲੂਪ ਚ ਲੈ ਕੇ ਅਸੀਂ ਚੱਲ ਰਹੇ ਹਾਂ ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਣਾ ਅਸੀਂ ਸਾਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਮਨਾਈ ਹੈ ਉਹਦੇ ਚ ਵੀ ਸਾਨੂੰ ਮਤਲਬ ਅਸੀਂ ਇਸੇ ਗੱਲ ਪਿੱਛੇ ਇੱਕ ਰਿਲੀਜੀਅਸ ਪੈਨਲ ਤਿਆਰ ਕੀਤਾ ਸੀਗਾ ਵੀ ਸਾਡੇ ਤੋਂ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਰਹਿ ਜਾਵੇ ਠੀਕ ਹੈ ਕਿਉਂਕਿ ਅਸੀਂ ਦਿਲੋਂ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਹੈ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਵੇ ਸੋ ਅਸੀਂ ਤਾਂ ਇੱਕ ਨਿਰਮਾਣਾ ਜੋ ਉਪਰਾਲਾ ਕੀਤਾ ਸੋ ਹੁਣ ਵੀ ਜੇ ਕੋਈ ਤਰੋੜੀ ਹੈ ਮੈਂ ਤਾਂ 100 ਵਾਰ ਕਹਿੰਦਾ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਆ ਜੋ ਸਪਸ਼ਟੀਕਰਨ ਉਹ ਲਿਖਤੀ ਰੂਪ ਚ ਅੱਜ ਮੈਂ ਦੇ ਕੇ ਜੋ ਸੋ ਸਰ ਮੰਨਦੇ ਹੋ ਕਿ ਵਾਕਈ ਕੋਈ ਪਤਾਹੀ ਹੋਈ ਹੈ ਮੰਨ ਲਿਓ ਤੁਸੀਂ ਦੇਖੋ ਗੱਲ ਇਸ ਤਰ੍ਹਾਂ ਇਸ ਦੇ ਵਿੱਚ ਦੂਜਾ ਪ੍ਰਸ਼ਨ ਹੈ ਕਿ ਇਸ ਦੇ ਵਿੱਚ ਗਲਤੀ ਐਡਵਾਈਜ਼ਰ ਦੀ ਹੈ ਸਿੱਧੇ ਤੌਰ ਤੇ ਅਸੀਂ ਕਹਿੰਦੇ ਦੇਖੋ ਆਪਾਂ ਕਿਸੇ ਕਦੇ ਵੀ ਜਦੋਂ ਕੋਈ ਕੰਮ ਹੁੰਦਾ ਨਾ ਉਹਦੀ ਨਿਹੜੀ ਪੂਰੀ ਕਿਸੇ ਤੇ ਦੋਸ਼ ਨਹੀਂ ਦੇਣਾ ਚਾਹੀਦਾ ਅੱਗੇ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਆਪਾਂ ਅੱਗੇ ਨੂੰ ਕੋਈ ਵੀ ਮਾੜੀ ਮੋਟੀ ਵੀ ਕਿਤੇ ਕਮੀ ਪੇਸ਼ੀ ਨਾ ਰਹੇ ਜੀ ਉਹਦਾ ਸੁਧਾਰ ਕਰ ਸਕੀਏ ਮੈਂ ਐਡਵਾਈਜ਼ਰ ਤੇ ਦੋਸ਼ ਲਾਵਾ ਯਾਰ ਕਿ ਸਾਡੇ ਕੋਲ ਸਾਰੀਆਂ ਚਿੱਠੀਆਂ ਪੱਤਰ ਹੈਗੇ ਐਡਵਾਈਜ਼ਰ ਕੱਲ ਨੂੰ ਮੇਰੇ ਤੇ ਮੇਰੇ ਵਿਭਾਗ ਦੇ ਅਫਸਰਾਂ ਤੇ ਦੋਸ਼ ਲਾਣਗੇ ਕੱਲ ਨੂੰ ਅਫਸਰ ਇੱਕ ਨਵੀਂ ਹੋਰ ਗੱਲ ਕਰਨਗੇ ਸੋ ਆਪਾਂ ਇਸ ਗੱਲ ਨੂੰ ਰਾਦਰਦਰਨ ਇਸ ਗੱਲ ਤੋਂ ਵਧਾ ਕੇ ਇਹਨੂੰ ਕੋ ਪੋਲਿਟਿਕਾਈਜ਼ ਮੈਟਰ ਬਣਾਈਏ ਮੇਰਾ ਮੰਨਣਾ ਇਹ ਹੈ ਕਿ ਇਸ ਗੱਲ ਦੇ ਉੱਤੇ ਅਸੀਂ ਸਪਸ਼ਟੀਕਰਨ ਹੈ ਜਿਹੜਾ ਉਹ ਬੜਾ ਸਿਰ ਝੁਕਾ ਕੇ ਦੇ ਕੇ ਜਾਵਾਂਗੇ ਔਰ ਅ ਅੱਗੇ ਨੂੰ ਕੋਈ ਅਹੀ ਜੀ ਦਿੱਕਤ ਨਾ ਆਵੇ ਸੋ ਇਸ ਕਰਕੇ ਮੈਂ ਆਪਣੇ ਮਹਿਕਮੇ ਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕਰ ਦੁੱਗੇਗਾ ਸੋ ਇਹਨੇ